ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਮੇਰੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਸੂਟ ਦੇ ਘੇਰੇ ਨੂੰ ਕਿੱਦਾਂ ਆਪਾਂ ਇੱਕ designer ਲੁੱਕ ਦੇ ਸਕਦੇ ਹਾਂ, ਇੱਕ ਸਿੰਪਲ ਸੂਟ ਦੇ ਘੇਰ ਨੂੰ ਆਪਾਂ ਕਿੱਦਾਂ ਅਟਰੈਕਟਿਵ ਬਣਾ ਸਕਦੇ ਹਾਂ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜੋ ਫੋਲਡ ਕਰਨਾ ਹੈ ਕੱਪੜਾ, ਤਾਂ ਇੱਥੋਂ ਆਪਾਂ 2.5-2.5 ਇੰਚ ਦਾ ਮਾਰਕ ਲਗਾ ਲਾਂਗੇ ਜੋ ਆਪਾਂ ਨੀਚੇ ਫੋਲਡ ਕਰਨਾ। ਫਿਰ ਉਸ ਤੋਂ ਉੱਪਰ ਆਪਾਂ 1.5 ਇੰਚ ਤੇ ਡਿਜ਼ਾਈਨਿੰਗ ਪਾਉਣੀ ਹੈ। ਹਾਂਜੀ, ਇਹਦੇ ਉੱਪਰ ਆਪਾਂ 1.5-1.5 ਇੰਚ ਤੇ ਮਾਰਕ ਕਰ ਲਾਂਗੇ। ਇਹਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਆਪਾਂ ਇਹ ਡਰਾ ਕਰ ਲਾਂਗੇ ਲਾਈਨ ਦੀ ਤਰ੍ਹਾਂ ਇੱਕ, ਤਾਂ ਜੋ ਆਪਾਂ ਨੂੰ ਡਿਜ਼ਾਈਨ ਬਣਾਉਣ ਦੇ ਵਿੱਚ ਹੈਲਪ ਮਿਲ ਜਾਏ। ਹੁਣ ਆਪਾਂ ਲਾਈਨ ਡਰਾ ਕਰ ਲਈ ਆ। ਜੋ ਫੈਬਰਿਕ ਹੁਣ ਆਪਣੀ ਸਲਵਾਰ ਦੇ ਵਿੱਚੋਂ ਬਚਿਆ ਸੀ, ਆਪਾਂ ਉਹਦੇ 2x2 ਦੇ ਟ੍ਰਾਇੰਗਲ ਬਣਾਵਾਂਗੇ। 2x2 ਦੇ ਟ੍ਰਾਇੰਗਲ ਕੱਟ ਕਰ ਲਾਂਗੇ। ਆਪਾਂ ਟ੍ਰਾਇੰਗਲ ਵਾਲਾ ਡਿਜ਼ਾਈਨ ਬਣਾਉਣ ਲੱਗੇ ਆ। ਜੋ ਮੈਂ ਯੂਜ਼ ਕਰ ਰਹੀ ਹਾਂ ਉਹ ਮੈਜੀਕਲ ਪੈਨਸਲ ਹੈ। ਜਦੋਂ ਤੁਸੀਂ ਪ੍ਰੈਸ ਨਾਲ ਇਹਨੂੰ ਪ੍ਰੈਸ ਕਰੋਗੇ ਤਾਂ ਇਹ ਹੀਟ ਨਾਲ ਉੱਡ ਜਾਏਗਾ ਸਾਰਾ। ਤਾਂ ਜਦੋਂ ਵੀ ਤੁਸੀਂ ਪਲੇਨ ਕੱਪੜੇ ਦੇ ਉੱਪਰ ਡਿਜ਼ਾਈਨਿੰਗ ਬਣਾਉਣੀ ਹੈ ਤਾਂ ਇਹਦਾ ਯੂਜ਼ ਕਰ ਸਕਦੇ ਹੋ। ਇਦਾਂ ਕਰਕੇ ਟ੍ਰਾਇੰਗਲ ਬਣਾ ਕੇ ਆਪਾਂ ਉੱਪਰ ਪ੍ਰੈਸ ਕਰ ਲਾਂਗੇ। ਆਪਾਂ ਇਹ ਪ੍ਰੈਸ ਕਰ ਲਿਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦਾ ਆਪਾਂ ਕਿੱਦਾਂ ਡਿਜ਼ਾਈਨਿੰਗ ਕਰਨੀ ਹੈ। ਇਸ ਲਾਈਨ ਦੇ ਉੱਪਰ ਆਪਾਂ 1 ਬਾਈ 1 ਕਰਕੇ ਰੱਖਾਂਗੇ ਇਹਨਾਂ ਨੂੰ ਇਦਾਂ, ਤੇ ਸਿਲਾਈ ਲਗਾਉਣੀ ਸਟਾਰਟ ਕਰ ਦਾਂਗੇ। ਹਾਂਜੀ, ਆਪਾਂ 1 ਬਾਈ 1 ਕਰਕੇ ਆਪਾਂ ਕੰਪਲੀਟ ਕਰ ਲਿਆ।
ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿੱਦਾਂ ਇਹ ਸਟ੍ਰੇਟ ਵਾਈਜ਼ ਆਪਾਂ ਲਗਾਏ ਆ। ਹੁਣ ਆਪਾਂ ਇਹਨੂੰ ਉੱਪਰ ਦੀ ਇਦਾਂ ਫੋਲਡਿੰਗ ਕਰਕੇ ਇਹਨੂੰ ਵਿੱਚ ਨੱਪ ਦਾਂਗੇ, ਠੀਕ ਹੈ। ਲਓ ਜੀ, ਆਪਾਂ ਸਿਲਾਈ ਲਾ ਦਿੱਤੀ ਆ। ਹੁਣ ਆਪਾਂ ਇਹਨੂੰ ਹੋਰ ਵੀ ਖੂਬਸੂਰਤ ਬਣਾਉਣ ਵਾਸਤੇ ਇਹਦੇ ਉੱਪਰ ਆਪਾਂ lace ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਇਦਾਂ ਲੱਗੀ ਹੈ। ਹੁਣ ਆਪਾਂ ਇਹਦੇ ਉੱਪਰ lace ਅਟੈਚ ਕਰਾਂਗੇ। ਹੁਣ ਆਪਾਂ ਇਹਦੇ ਉੱਪਰ lace ਲਗਾਉਣ ਲੱਗੇ ਆ ਤਾਂ ਜੋ ਇਹ ਹੋਰ ਵੀ ਜ਼ਿਆਦਾ ਸੋਹਣਾ ਲੱਗੇ। ਹੁਣ ਆਪਾਂ ਇੱਕ ਲਾਈਨ ਹੋਰ ਲਗਾਵਾਂਗੇ lace ਦੀ। ਲਓ ਜੀ, ਇਹ ਆਪਾਂ ਕੰਪਲੀਟ ਕਰਤੀ ਇੱਕ ਲਾਈਨ ਹੋਰ ਲਗਾ ਕੇ। ਤਾਂ ਇਹ ਇਦਾਂ ਦੀ ਲੁੱਕ ਆਈ ਆ ਬਾਰਡਰ ਦੀ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਫੋਲਡ ਕਰਕੇ ਵੀ ਦਿਖਾਵਾਂਗੇ ਇਹ ਕਿੱਦਾਂ ਦਾ ਲੱਗਦਾ। ਹਾਂਜੀ, ਆਪਣਾ ਜਿਹੜਾ ਘੇਰੇ ਦਾ ਡਿਜ਼ਾਇਨ ਬਣ ਕੇ ਰੈਡੀ ਹੈ। ਤਾਂ ਇਹਦੀ ਲੁੱਕ ਹੈ ਜਿਹੜੀ ਇਸ ਤਰ੍ਹਾਂ ਆਈ ਹੈ।
ਹੋਪ ਸੋ ਤੁਹਾਨੂੰ ਇਹ ਮੇਰਾ ਬਣਾਇਆ ਹੋਇਆ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਆਇਆ ਹੋਵੇਗਾ। ਤੁਸੀਂ ਵੀ ਆਪਦੇ ਸਿੰਪਲ ਸੂਟ ਨੂੰ ਐਦਾਂ ਡਿਜ਼ਾਈਨਰ ਲੁੱਕ ਦੇ ਸਕਦੇ ਹੋ। ਜੇ ਤੁਹਾਨੂੰ ਮੇਰਾ ਇਹ ਡਿਜ਼ਾਈਨ ਪਸੰਦ ਆਇਆ ਤਾਂ ਤੁਸੀਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, then ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਮਿਲਾਂਗੇ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ-ਬਹੁਤ ਧੰਨਵਾਦ।